Punjab and Haryana high court ਦੇ ਵਕੀਲ ਸਾਹਿਬ ਰਾਜਸਪ੍ਰੀਤ ਸਿੰਘ ਬਾਜਵਾ ਜੀ ਦੇ ਵੱਲੋਂ ਕੈਲੰਡਰ ਛਪਵਾਏ ਗਏ ਨੇ ਔਰ ਇਹ ਪਹਿਲੀ ਵਾਰੀ ਨਹੀਂ ਹੈ, ਬਹੁਤ ਸਾਰੇ ਉਪਰਾਲੇ ਪਹਿਲੇ ਵੀ ਬਾਜਵਾ ਸਾਹਿਬ ਵੱਲੋਂ ਕੀਤੇ ਗਏ ਨੇ। ਅਸੀਂ ਧੰਨਵਾਦ ਵੀ ਕਰਦੇ ਹਾਂ ਔਰ ਨਵੇਂ ਸਾਲ ਦੀਆਂ ਬਾਜਵਾ ਸਰ ਨੂੰ ਵੀ ਔਰ ਸਾਡੇ ਸਮੁੱਚੇ ਜਿਹੜਾ ਸਾਡਾ ਵਕੀਲਾਂ ਦਾ ਪਰਿਵਾਰ ਹੈ, ਉਹਨਾਂ ਨੂੰ ਵਧਾਈ ਦਿੰਦੇ ਹਾਂ ਨਵੇਂ ਸਾਲ ਦੀਆਂ।
ਹਾਂਜੀ।
ਅੱਜ ਬੜਾ ਖੁਸ਼ੀ ਦਾ ਮੌਕਾ ਹੈ। ਦੋ ਹਜ਼ਾਰ ਚੌਵੀ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਔਰ ਸਾਡੇ ਰਜਸਪ੍ਰੀਤ ਸਿੰਘ ਬਾਜਵਾ ਜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਮੈਂਬਰ ਤੇ ਹੈ ਹੀ ਨੇ, ਸਾਡੀ ਬਾਰ ਐਸੋਸੀਏਸ਼ਨ ਦੇ ਵੀ ਉਹ ਮੈਂਬਰ ਨੇ ਔਰ ਸਾਡੇ ਨਾਲ ਵਾਹੇ ਗਵਾਹੇ ਹਰ ਜਗ੍ਹਾ ਸਾਥ ਦਿੰਦੇ ਨੇ। ਮੈਂ ਜੀ ਐਕਸ ਪ੍ਰੈਜ਼ੀਡੈਂਟ ਰਵਿੰਦਰ ਸਿੰਘ ਠਾਕੁਰ, ਜਿਹੜਾ ਕਿ ਮੇਰੇ ਨਾਲ ਵੀ ਉਹ ਜਦੋਂ ਮੈਂ ਪ੍ਰੈਜ਼ੀਡੈਂਟ ਸੀ ਤੇ ਉਹਨਾਂ ਨੇ ਡਾਇਰੈਕਟਰੀ ਦਾ ਵੀ ਸਾਡੇ ਨਾਲ ਪੂਰਾ ਸਹਿਯੋਗ ਦੇ ਕੇ ਇੱਕ ਡਾਇਰੈਕਟਰੀ ਬਣਾਈ ਸੀ ਪਠਾਨਕੋਟ ਵਾਸਤੇ, ਜਿਹੜੀ ਕਿ ਅੱਜ ਵੀ ਲੋਕਾਂ ਨੇ ਸ਼ਲਾਘਾ ਉਹਦੀ ਕੀਤੀ ਹੈ। ਈਵਨ ਕਿ ਹਾਈ ਕੋਰਟ ਦੀ ਬਾਰ ਕੌਂਸਲ ਨੇ ਵੀ ਉਹਦੀ ਬੜੀ ਪ੍ਰੇਜ਼ ਕੀਤੀ ਹੈ। ਔਰ ਅੱਜ ਜਿਹੜਾ ਦੂਜਾ ਉਪਰਾਲਾ ਹੁੰਦਾ ਕਿ ਕੈਲੰਡਰ ਇੱਕ ਕੱਢਿਆ, ਜਿਹੜਾ ਕਿ ਬਹੁਤ ਹੀ ਅੱਛਾ ਨਵੇਂ ਸਾਲ ਦਾ ਔਰ ਬਹੁਤ ਬਹੁਤ ਹੀ ਸ਼ਲਾਘਾਯੋਗ ਹੈ। ਉਹਦੇ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਵੇ ਘੱਟ ਹੈ। ਇਹੋ ਜਿਹੇ ਲੋਕ ਬੜੇ ਘੱਟ ਹੁੰਦੇ ਜਿਹੜੇ ਕਿ ਆਪਣੇ ਸਮਾਜ ਦੇ ਵਿੱਚ ਲੋਕਾਂ ਵਾਸਤੇ, ਆਪਣੇ ਵਾਸਤੇ ਨਹੀਂ, ਲੋਕਾਂ ਵਾਸਤੇ ਕੰਮ ਕਰਦੇ ਨੇ ਔਰ ਸਮਾਜ ਨੂੰ ਇੱਕ ਨਈ ਦਿਸ਼ਾ ਦਿੰਦੇ ਨੇ। ਇਹਨਾਂ ਬੜਾ ਹੀ ਅੱਛਾ ਕੰਮ ਕੀਤਾ ਕਿ ਜਿਹੜਾ ਸਾਰਾ ਹੀ ਕੈਲੰਡਰ ਸਾਰੀ ਬਾਰ ਨੂੰ ਵੰਡੇ ਨੇ ਔਰ ਬਾਹਰ ਵੀ ਲੋਕਾਂ ਨੂੰ ਜਿਹੜਾ ਕਿ ਇਹ ਦੇ ਰਹੇ ਨੇ ਕੈਲੰਡਰ ਐਜ਼ ਇੱਕ ਗਿਫਟ, ਨਏ ਸਾਲ ਦੀ ਗਿਫਟ ਹੈ। ਉਹ ਸਾਰਿਆਂ ਦਾ ਜਿਹੜਾ ਹੈ ਦੋ ਹਜ਼ਾਰ ਚੌਵੀ ਬੜਾ ਹੀ ਅੱਛਾ ਆਵੇ, ਉਹਦੇ ਵਾਸਤੇ ਮੈਂ ਮੰਗਲ ਕਾਮਨਾ ਕਰਨਾ। ਜ਼ਿਆਦਾ ਨਾ ਕਹਿੰਦਾ, ਫਿਰ ਇੱਕ ਵਾਰੀ ਨਵੇਂ ਸਾਲ ਦੀ ਵਧਾਈ ਦਿੰਦਾ।
ਵੀਹ ਸੌ ਚੌਵੀ ਦੇ ਆਗਾਜ਼ ਦੇ ਨਾਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਕੀਲ ਸਾਹਿਬ ਰਾਜਸਪ੍ਰੀਤ ਸਿੰਘ ਬਾਜਵਾ ਜੀ ਦੇ ਵੱਲੋਂ ਕੈਲੰਡਰ ਛਪਵਾਏ ਗਏ ਨੇ ਔਰ ਇਹ ਪਹਿਲੀ ਵਾਰੀ ਨਹੀਂ ਹੈ, ਬਹੁਤ ਸਾਰੇ ਉਪਰਾਲੇ ਪਹਿਲੇ ਵੀ ਬਾਜਵਾ ਸਾਹਿਬ ਵੱਲੋਂ ਕੀਤੇ ਗਏ ਨੇ। ਅਸੀਂ ਧੰਨਵਾਦ ਵੀ ਕਰਦੇ ਹਾਂ ਔਰ ਨਵੇਂ ਸਾਲ ਦੀਆਂ ਬਾਜਵਾ ਸਰ ਨੂੰ ਵੀ ਔਰ ਸਾਡੇ ਸਮੁੱਚੇ ਜਿਹੜਾ ਸਾਡਾ ਵਕੀਲਾਂ ਦਾ ਪਰਿਵਾਰ ਹੈ, ਉਹਨਾਂ ਨੂੰ ਵਧਾਈ ਦਿੰਦੇ ਹਾਂ ਨਵੇਂ ਸਾਲ ਦੀਆਂ ਕਿ ਸਾਰਿਆਂ ਨੂੰ ਜਿਹੜੀਆਂ ਖੁਸ਼ੀਆਂ ਮਿਲਣ ਔਰ ਸਾਰਿਆਂ ਦੇ ਪਰਿਵਾਰ ਜਿਹੜੇ ਨੇ ਉਹ ਸੁੱਖ, ਸ਼ਾਂਤੀ ਔਰ ਸਮਰਿੱਧੀ ਉਹਨਾਂ ਦੇ ਪਰਿਵਾਰ ਦੇ ਵਿੱਚ ਆਏ। ਬਹੁਤ ਬਹੁਤ ਸ਼ੁਕਰੀਆ।
ਮੈਂ ਰਾਜਸਪ੍ਰੀਤ ਸਿੰਘ ਬਾਜਵਾ ਪੇਸ਼ੇ ਦਾ ਵਕੀਲ ਹੈਗਾ ਵਾਂ। ਮੈਂ ਇਸ ਨਵ ਵਰਸ਼ ਦੋ ਹਜ਼ਾਰ ਚੌਵੀ ਦੀ ਸਮੂਹ ਪੰਜਾਬ ਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਅਤੇ ਸਮੂਹ ਵਕੀਲਾਂ ਦੇ ਭਾਈਚਾਰੇ, ਬਾਰ ਐਸੋਸੀਏਸ਼ਨ ਪਠਾਨਕੋਟ ਨੂੰ ਹਾਰਦਿਕ ਸ਼ੁਭਕਾਮਨਾਵਾਂ, ਬਹੁਤੀਆਂ ਬਹੁਤੀਆਂ ਖੁਸ਼ੀਆਂ ਮਾਣ ਹੋਣ, ਇਹਦਾ ਦਿੰਦਾ ਹੈਗਾ। ਪਹਿਲੇ ਮੈਂ ਸ਼ੁਕਰਗੁਜ਼ਾਰ ਹਾਂ ਆਪਣੇ ਬਾਰ ਐਸੋਸੀਏਸ਼ਨ ਪਠਾਨਕੋਟ ਦੇ ਐਕਸ ਪ੍ਰੈਜ਼ੀਡੈਂਟ ਜਿਹੜੇ ਸੱਤ ਵਾਰੀ ਰਹੇ ਹੈਗੇ ਆ, ਸ਼੍ਰੀ ਰਵਿੰਦਰ ਸਿੰਘ ਠਾਕੁਰ ਜੀ, ਕਿ ਉਹਨਾਂ ਨੇ ਇਹ ਮੌਕਾ ਪ੍ਰਦਾਨ ਮੈਨੂੰ ਕੀਤਾ ਅਤੇ ਉਹਨਾਂ ਨੇ ਆਪਣੇ ਹੱਥਾਂ ਨਾਲ ਇਸ ਕੈਲੰਡਰ ਦੀ ਵਿਮੋਚਨ ਕੀਤਾ। ਮੈਂ ਤਹਿ ਦਿਲ ਤੋਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਮੇਰੇ ਹੋਰ ਭਾਈ ਸਾਹਿਬ ਅ, ਸ਼੍ਰੀ ਸੰਜੀਵ ਮਹਾਜਨ ਜੀ, ਸ਼੍ਰੀ ਰਜਿੰਦਰ ਸ਼ਰਮਾ ਜੀ, ਕੁਲਦੀਪ ਸਿੰਘ ਜੀ, ਗੁਰਿੰਦਰ ਸਿੰਘ ਜੀ, ਸਿਮਰਨ ਤੇ ਬਾਕੀ ਸੁਭਾਸ਼ ਤੇ ਵਿਪਨ ਦਾ ਵੀ ਹਾਰਦਿਕ ਮੈਂ ਅਭਿਨੰਦਨ ਕਰਦਾ ਹੈਗਾ ਤੇ ਉਮੀਦ ਕਰਦਾ ਹੈਗਾ ਕਿ ਇਹ ਨਵ ਵਰਸ਼ ਦੋ ਹਜ਼ਾਰ ਚੌਵੀ ਹਰ ਬੰਦੇ ਵਾਸਤੇ ਖੁਸ਼ੀਆਂ ਭਰਾ ਹੋਏ, ਤੰਦਰੁਸਤੀਆਂ ਮਾਨ ਹੋਣ। ਇੱਕ ਵਾਰ ਫਿਰ ਮੈਂ ਸਭ ਹਰ ਇੱਕ ਇਨਸਾਨ ਨੂੰ, ਪਸ਼ੂ ਪੰਛੀਆਂ ਨੂੰ, ਜਾਨਵਰਾਂ ਨੂੰ, ਜੋ ਜੋ ਇਸ ਧਰਤੀ ਤੇ ਵਿਚਰ ਰਿਹਾ ਹੈ, ਦੋ ਹਜ਼ਾਰ ਚੌਵੀ ਦੀ ਸ਼ੁਭਕਾਮਨਾਵਾਂ ਅਰਪਿਤ ਕਰਦਾ ਹਾਂ। ਸਤਿ ਸ੍ਰੀ ਅਕਾਲ।
ਬਹੁਤ।